ਹੈਲੋ, ਹਾਂਜੀ, sat Sri akal ji. ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ Noor Maan vlog ਦੇ ਵਿੱਚ। ਹੋਰ ਦੱਸੋ ਕਿਵੇਂ ਹੋ ਸਾਰੇ? ਉਮੀਦ ਕਰਦੇ ਹਾਂ ਜੀ ਠੀਕ ਠਾਕ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਅਸੀਂ ਵੀ ਸਾਰੇ ਠੀਕ ਹਾਂ ਜੀ। ਕਰਦੇ ਹਾਂ ਅੱਜ ਦੀ ਆਪਣੀ ਵੀਡੀਓ ਸ਼ੁਰੂ। ਦਿਨ ਹੈਗਾ ਜੀ ਵੀਰਵਾਰ ਦਾ, ਟਾਈਮ ਜਿਹੜਾ ਹੈਗਾ ਜੀ ਵੱਜ ਗਏ ਨੇ ਸਾਢੇ ਤਿੰਨ। ਤੇ ਤੇ ਹਾਂਜੀ, ਆਪਾਂ ਚਾਹ ਪਾਣੀ ਪੀ ਲਿਆ ਸੀਗਾ ਅਤੇ ਉਸ ਤੋਂ ਬਾਅਦ ਫਿਰ ਅਰਸ਼ਨੂਰ ਜਦੋਂ ਸਕੂਲ ਤੋਂ ਆਇਆ ਅਤੇ ਉਹਨੇ ਵੀ ਚਾਹ ਪਾਣੀ ਪੀ ਲਿਆ ਅਤੇ ਫਿਰ ਉਹ ਕਹਿਣ ਲੱਗ ਗਿਆ, ਕਹਿੰਦਾ ਕਿ ਮੰਮਾ ਕੱਲ੍ਹ ਨੂੰ ਮੇਰੀਆਂ ਨੋਟਬੁੱਕ ਜਿਹੜੀਆਂ ਚੈੱਕ ਹੋਣੀਆਂ ਤਾਂ ਤੁਸੀਂ ਮੇਰੇ ਨਾਲ ਕਵਰ ਚੜਵਾ ਦਿਓ, ਕਿਉਂਕਿ ਨੋਟਬੁੱਕਾਂ ਦੇ ਉੱਪਰ ਕਵਰ ਚੜਾਉਣ ਵਾਲੇ ਰਹਿੰਦੇ ਸੀਗੇ। ਅਤੇ ਫਿਰ ਮੈਂ ਕਿਹਾ ਵੀ ਚੱਲ ਕੋਈ ਨਾ, ਵੀ ਮੈਂ ਕਵਰ ਚੜਵਾ ਦਿੰਦੀ ਹਾਂ ਤੇਰੇ ਨਾਲ। ਅਤੇ ਬਾਕੀ ਜਿਹੜੀਆਂ ਬੁੱਕਸ ਸੀਗੀਆਂ ਹੈ ਨਾ, ਅਤੇ ਉਹ ਤਾਂ ਚਲੋ ਦੁਕਾਨ 'ਤੇ ਭੇਜਤੀਆਂ ਸੀਗੀਆਂ ਵੀ ਉੱਥੋਂ ਕਰ ਦੇਣਗੇ ਕਵਰ। ਅਤੇ ਆਪਾਂ ਹੁਣ ਜਿਹੜੀਆਂ ਨੋਟਬੁੱਕਾਂ ਸੀਗੀਆਂ ਅਤੇ ਇਹਦੇ 'ਤੇ ਕਵਰ ਚੜਾ ਰਹੇ ਹਾਂ। ਅਤੇ ਮੈਂ ਕਿਹਾ ਵੀ ਚੱਲ ਨਾਲ ਲੱਗ ਕੇ ਮੈਂ ਚੜਵਾ ਦਿੰਦੀ ਹਾਂ ਤੇਰੇ। ਅਤੇ ਹੁਣ ਅਸੀਂ ਮਾਂ ਪੁੱਤ ਨੋਟਬੁੱਕਾਂ ਦੇ ਉੱਪਰ ਪਹਿਲਾਂ ਕਵਰ ਚੜਾ ਲਈਏ, ਫਿਰ ਅਗਲੇ ਕੰਮ ਧੰਦੇ ਕਰਦੇ ਹਾਂ ਜੀ ਆਪਾਂ ਆਪਣੇ। ਅਤੇ ਹਾਂਜੀ, ਬਾਕੀ ਜਦੋਂ ਨਵੀਆਂ ਕਲਾਸਾਂ ਸ਼ੁਰੂ ਹੁੰਦੀਆਂ ਨੇ ਉਦੋਂ ਫਿਰ ਥੋੜ੍ਹਾ ਜਿਹਾ ਕੰਮ ਜਿਹਾ ਵੱਧ ਹੀ ਜਾਂਦਾ। ਅਤੇ ਇਸੇ ਤਰ੍ਹਾਂ ਹੁਣ ਆਪਾਂ ਨੋਟਬੁੱਕਾਂ ਦੇ ਉੱਪਰ ਕਵਰ ਚੜ੍ਹਾ ਕੇ ਅਤੇ ਫਿਰ ਇਹਨੂੰ ਜਿਹੜੇ ਉੱਪਰ ਦੀ ਕਵਰ ਚੜ੍ਹਨੇ ਨੇ ਉਹ ਤਾਂ ਚੱਲ ਨੂਰ ਚੜ੍ਹਾ ਲੂਗਾ, ਪਰ ਇਹ ਇਕੱਲੇ ਚਾਰਟ ਜਿਹੜੇ ਨੇ ਇਹ ਉੱਪਰ ਦੀ ਮੈਂ ਨਾਲ ਇਹਦੇ ਲੱਗ ਕੇ ਚੜ੍ਹਵਾ ਦਿੰਦੀ ਹਾਂ। ਉਸ ਤੋਂ ਬਾਅਦ ਮੈਂ ਆਪਣਾ ਜਿਹੜਾ ਕੱਪੜਿਆਂ ਦਾ ਖਲਾਰਾ ਉਹ ਵੀ ਸਮੇਟਣਾ ਹੈ ਹਲੇ। ਅਤੇ ਹਾਂਜੀ, ਇਹ ਵਾਲੇ ਜਿਹੜੇ ਕੱਪੜੇ ਸੀਗੇ ਮੈਂ ਸਵੇਰੇ ਧੋਤੇ ਸੀ, ਕਿਉਂਕਿ ਦੋ ਦਿਨਾਂ ਦੇ ਕੱਪੜੇ ਧੋ ਉਹ ਧੋਤੇ ਸੀਗੇ। ਅਤੇ ਬਾਕੀ ਬੈੱਡਸ਼ੀਟ ਵਗੈਰਾ, ਸੋਫਿਆਂ ਦੇ ਕਵਰ ਵਗੈਰਾ ਹੈ ਨਾ, ਕਾਫੀ ਭਾਰੇ ਕੱਪੜੇ ਜਿਹੜੇ ਸੀਗੇ ਉਹ ਵੀ ਧੋਤੇ ਸੀਗੇ। ਅਤੇ ਆਪਾਂ ਹੁਣ ਸਾਰੇ ਸਮੇਟ ਦਿੰਦੇ ਹਾਂ, ਕਿਉਂਕਿ ਕੱਪੜਿਆਂ ਦਾ ਵੀ ਕੰਮ ਬਹੁਤ ਜ਼ਿਆਦਾ ਬਣ ਜਾਂਦਾ, ਕਾਫੀ ਖਲਾਰਾ ਬਣ ਜਾਂਦਾ। ਜਿੰਨੇ ਕੱਪੜੇ ਧੋਣੇ ਔਖੇ ਨਹੀਂ ਹੈਗੇ, ਜਿੰਨੇ ਕੱਪੜੇ ਸਾਂਭਣੇ ਔਖੇ ਲੱਗਦੇ ਨੇ ਹੈ ਨਾ, ਕਿਉਂਕਿ ਜਿੰਨਾ ਟਾਈਮ ਕੱਪੜੇ ਸਮੇਟੇ ਨਾ ਜਾਣ ਨਾ ਵੀ ਤਹਿਾਂ ਲਗਾ ਕੇ ਹੈ ਨਾ, ਅਤੇ ਉਨਾ ਟਾਈਮ ਬਸ ਕੱਪੜਿਆਂ ਦਾ ਕੰਮ ਜਿਹੜਾ ਅਧੂਰਾ ਹੀ ਹੁੰਦਾ। ਅਤੇ ਹੁਣ ਮੈਂ ਕਿਹਾ ਵੀ ਚੱਲ ਨਾਲ ਦੀ ਨਾਲ ਹੁਣ ਮੇਰੇ ਕੋਲ ਟਾਈਮ ਸੀਗਾ ਅਤੇ ਮੈਂ ਸਾਂਭ ਹੀ ਦਿੰਦੀ ਹਾਂ, ਕਿਉਂਕਿ ਜੇਕਰ ਇਹਨਾਂ ਨੂੰ ਮੈਂ ਕੱਲ੍ਹ 'ਤੇ ਛੱਡੂੰਗੀ ਤਾਂ ਫਿਰ ਕੱਲ੍ਹ ਨੂੰ ਫਿਰ ਵੀ ਕੋਈ ਹੋਰ ਕੰਮ ਵਿੱਢਾਂਗੇ ਹੈ ਨਾ। ਤਾਂ ਕਰਕੇ ਫਿਰ ਮੈਂ ਕਿਹਾ ਚਲੋ ਮੈਂ ਹੁਣ ਪਹਿਲਾਂ ਕੱਪੜਿਆਂ ਨੂੰ ਸਮੇਟਾਂ ਅਤੇ ਫਿਰ ਬਾਕੀ ਅਗਲੇ ਕੰਮ ਧੰਦੇ ਕਰਦੇ ਹਾਂ। ਅਤੇ ਚਲੋ ਜੀ, ਪਹਿਲਾਂ ਮੈਂ ਕੱਪੜਿਆਂ ਦੀਆਂ ਤਹਿਾਂ ਲਗਾ ਕੇ ਅਤੇ ਕੱਪੜੇ ਸਾਂਭਦੇ ਹਾਂ, ਫਿਰ ਅਗਲੇ ਕੰਮ ਧੰਦੇ ਦੇਖਦੇ ਹਾਂ ਆਪਾਂ।
ਹਾਂਜੀ, ਤੇ ਲਓ ਜੀ, ਉਸ ਤੋਂ ਬਾਅਦ ਇਹ ਹੈਗਾ ਜੀ ਅਗਲੇ ਦਿਨ ਦਾ ਮਾਰਨਿੰਗ ਦਾ ਟਾਈਮ, ਜਾਣੀ ਕਿ ਸ਼ੁੱਕਰਵਾਰ ਦਾ ਸਵੇਰ ਦਾ ਟਾਈਮ ਆ। ਤੇ ਅਰਸ਼ਨੂਰ ਸਕੂਲ ਚਲਿਆ ਗਿਆ ਸੀ। ਟਾਈਮ ਇੱਥੇ ਹੈਗਾ ਜੀ ਸਵਾ ਕੁ ਨੌ ਦਾ ਟਾਈਮ ਆ। ਤੇ ਨੂਰ ਨੂੰ ਸਕੂਲ ਭੇਜਣ ਤੋਂ ਬਾਅਦ ਫਿਰ ਮੈਂ ਆਪਣੇ ਜਿਹੜੇ ਪਸ਼ੂਆਂ ਦੇ ਕੰਮ ਧੰਦੇ ਸੀ, ਉਹ ਵੀ ਸਾਰੇ ਖਤਮ ਕਰ ਲਏ ਸੀਗੇ। ਤੇ ਫਿਰ ਉਸ ਤੋਂ ਬਾਅਦ ਆਪਣਾ ਜਿਹੜਾ ਕੱਪੜੇ ਵੀ ਧੋ ਲਏ ਸੀ, ਕਿਉਂਕਿ ਅੱਜ ਕੱਪੜੇ ਥੋੜ੍ਹੇ ਜਿਹੇ ਘੱਟ ਹੀ ਸੀਗੇ, ਵੀ ਕੱਲ੍ਹ ਮੈਂ ਕੱਪੜੇ ਧੋ ਲਏ ਸੀਗੇ ਅਤੇ ਅੱਜ ਕੱਪੜੇ ਥੋੜ੍ਹੇ ਸੀ, ਕੱਪੜੇ ਵੀ ਧੋਤੇ ਗਏ ਸੀ। ਅਤੇ ਉਸ ਤੋਂ ਬਾਅਦ ਫਿਰ ਮੈਂ ਸਾਫ਼ ਸਫਾਈਆਂ ਜਿਹੜੀਆਂ ਆਪਦੀਆਂ ਸ਼ੁਰੂ ਕਰਤੀਆਂ ਸੀਗੀਆਂ, ਜਾਣੀ ਕਿ ਜਿਹੜੀਆਂ ਹਰ ਰੋਜ਼ ਜਿਹੜੀਆਂ ਸਾਫ਼ ਸਫਾਈਆਂ ਹੁੰਦੀਆਂ ਹੈ ਨਾ ਡੇਲੀ ਦੀ ਤਰ੍ਹਾਂ, ਕੋਈ ਡੀਪ ਕਲੀਨਿੰਗ ਤਾਂ ਨਹੀਂ ਹੈਗੀ ਅੱਜ। ਅਤੇ ਆਪਾਂ ਹੁਣ ਬੈੱਡ ਸ਼ੀਟਾਂ ਜਿਹੜੀਆਂ ਝਾੜ ਕੇ ਅਤੇ ਵਿਛਾ ਲਈਏ, ਜਾਣੀ ਕਿ ਸਾਰੇ ਰੂਮ ਪਹਿਲਾਂ ਸੈੱਟ ਕਰਦੇ ਹਾਂ। ਅਤੇ ਹਾਂਜੀ, ਲਓ ਜੀ, ਉਸ ਤੋਂ ਬਾਅਦ ਆਪਾਂ ਹੁਣ ਆ ਗਏ ਇਸ ਰੂਮ ਦੇ ਵਿੱਚ ਅਤੇ ਇੱਧਰ ਵੀ ਚਾਦਰ ਵਗੈਰਾ ਝਾੜ ਕੇ ਵਿਛਾ ਦਿੰਦੇ ਹਾਂ। ਅਤੇ ਇੱਥੇ ਮੈਂ ਥੋੜ੍ਹਾ ਜਿਹਾ ਡਬਲ ਚਾਦਰ ਰੱਖਦੀ ਹੁੰਦੀ ਹਾਂ, ਜਾਣੀ ਕਿ ਡਬਲ ਚਾਦਰ ਵਿਛਾਉਂਦੀ ਹੁੰਦੀ ਹਾਂ। ਇਹ ਜਿਹੜੀ ਚਾਦਰ ਸੀਗੀ ਜੀ, ਇਹ ਸਿੰਗਲ ਚਾਦਰਾਂ ਸੀਗੀਆਂ ਅਤੇ ਉਹਨਾਂ ਨੂੰ ਮੈਂ ਜੋੜ ਕੇ ਜਾਣੀ ਕਿ ਡਬਲ ਚਾਦਰ ਬਣਾ ਲਈ। ਅਤੇ ਨੀਚੇ ਦੀ ਇਹ ਵਿਛਾ ਦਿੰਦੀ ਹਾਂ ਅਤੇ ਉੱਪਰ ਦੀ ਫਿਰ ਦੂਸਰੀ ਚਾਦਰ ਵਿਛਾ ਦੂੰਗੀ। ਅਤੇ ਬਾਕੀ ਕੰਮ ਤਾਂ ਸਾਰਾ ਦਿਨ ਹੀ ਨਹੀਂ ਮੁੱਕਦੇ, ਜਿੰਨਾ ਆਪਾਂ ਕੋਈ ਨਾ ਕੋਈ ਕੰਮ ਵਿੱਢ ਹੀ ਲੈਂਦੇ ਹਾਂ। ਅਤੇ ਬਾਕੀ ਇਸ ਤਰ੍ਹਾਂ ਹੁੰਦਾ, ਜਦੋਂ ਆਪਣਾ ਥੋੜ੍ਹਾ ਜਿਹਾ ਸਰੀਰ ਸੈੱਟ ਹੁੰਦਾ, ਉਦੋਂ ਆਪਾਂ ਵਧੀਆ ਫੁਰਤੀ ਦੇ ਨਾਲ ਹੈ ਨਾ ਅਤੇ ਹਿੰਮਤ ਨਾਲ ਕੰਮ ਕਰ ਲੈਂਦੇ ਹਾਂ, ਪਰ ਜਦੋਂ ਆਪਣਾ ਸਰੀਰ ਹੀ ਨਹੀਂ ਸਾਥ ਦਿੰਦਾ, ਫਿਰ ਉਦੋਂ ਥੋੜ੍ਹਾ ਜਿਹਾ ਮੁਸ਼ਕਿਲ ਹੋ ਜਾਂਦੀ ਆ। ਅਤੇ ਹਾਂਜੀ, ਲਓ ਜੀ, ਆਪਣੇ ਜਿਹੜੇ ਸਾਰੇ ਰੂਮ ਸੈੱਟ ਹੋ ਚੁੱਕੇ ਨੇ ਅਤੇ ਹੁਣ ਆਪਾਂ ਡਸਟਿੰਗ ਦਾ ਕੰਮ ਜਿਹੜਾ ਕਰਦੇ ਹਾਂ। ਵੈਸੇ ਤਾਂ ਮੈਂ ਪਹਿਲਾਂ ਝਾੜੂ ਲਗਾ ਕੇ ਬਾਅਦ 'ਚ ਡਸਟਿੰਗ ਕਰਦੀ ਹੁੰਦੀ ਹਾਂ, ਅਤੇ ਅੱਜ ਮੈਂ ਪਹਿਲਾਂ ਹੀ ਡਸਟਿੰਗ ਦਾ ਕੰਮ ਜਿਹੜਾ ਨਿਬੇੜਤਾ। ਅਤੇ ਹੁਣ ਆਪਾਂ ਝਾੜ ਪੂੰਝ ਕਰ ਦਿੰਦੇ ਹਾਂ ਥੋੜ੍ਹੀ ਜਿਹੀ, ਅਤੇ ਉਸ ਤੋਂ ਬਾਅਦ ਫਿਰ ਝਾੜੂ ਲਗਾਉਂਦੇ ਹਾਂ। ਅਤੇ ਬਾਕੀ ਹਾਂਜੀ, ਤੁਹਾਨੂੰ ਇੱਕ ਰਿਕੁਐਸਟ ਆ ਪਲੀਜ਼ ਮੇਰੀ, ਜਿਹੜੇ ਵੀ ਮੇਰੇ ਭੈਣ ਭਰਾ ਮੇਰੇ ਚੈਨਲ 'ਤੇ ਨਵੇਂ ਆਉਂਦੇ ਨੇ, ਪਲੀਜ਼ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਅਤੇ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗਦੀ ਹੁੰਦੀ ਹੈ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਅਤੇ ਬਾਕੀ ਕੁਛ ਕੁ ਭੈਣ ਭਰਾ ਇਸ ਤਰ੍ਹਾਂ ਦੇ ਆ ਜਿਹੜੇ ਵੀਡੀਓ ਨੂੰ ਸਿਰਫ ਲਾਈਕ ਕਰਦੇ ਨੇ ਬਟ ਕਮੈਂਟ ਨਹੀਂ ਕਰਦੇ। ਅਤੇ ਪਲੀਜ਼ ਤੁਹਾਨੂੰ ਰਿਕੁਐਸਟ ਆ ਵੀ ਇੱਕ ਛੋਟਾ ਜਿਹਾ ਕਮੈਂਟ ਜ਼ਰੂਰ ਕਰ ਦਿਆ ਕਰੋ, ਕਿਉਂਕਿ ਤੁਹਾਡੇ ਲਾਈਕ ਜਾਂ ਕਮੈਂਟ ਦੇ ਮੈਨੂੰ ਕਿਹੜਾ ਪੈਸੇ ਮਿਲਣੇ ਆ ਜੀ, ਸਿਰਫ ਮੈਨੂੰ ਇੱਕ ਹੌਸਲਾ ਮਿਲਦਾ।
ਕਿ ਚਲੋ ਭੈਣ ਭਰਾਵਾਂ ਨੂੰ ਮੇਰੇ ਵਲੋਗ ਪਸੰਦ ਆਉਂਦੇ ਨੇ, ਫਿਰ ਹੀ ਹੌਸਲਾ ਮਿਲਦਾ, ਆਪਾਂ ਅੱਗੇ ਵਲੋਗ ਪਾਉਂਦੇ ਹਾਂ। ਅਤੇ ਬਾਕੀ ਬਹੁਤ ਸਾਰੇ ਭੈਣ ਭਰਾ ਜਿਹੜੇ ਸ਼ੁਰੂ ਤੋਂ ਜੁੜੇ ਨੇ ਅਤੇ ਬਹੁਤ ਸਪੋਰਟ ਕਰ ਰਹੇ ਨੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਜੀ। ਅੱਗੇ ਵੀ ਇਸੇ ਤਰ੍ਹਾਂ ਆਪਣੀ ਸਪੋਰਟ ਬਣਾ ਕੇ ਰੱਖਿਓ ਅਤੇ ਸ਼ੇਅਰ ਜ਼ਰੂਰ ਕਰਿਆ ਕਰੋ ਚੈਨਲ ਨੂੰ ਵੱਧ ਤੋਂ ਵੱਧ। ਤੁਸੀਂ ਸ਼ੇਅਰ ਬਹੁਤ ਘੱਟ ਕਰਦੇ ਹੋ, ਪਲੀਜ਼ ਜ਼ਰੂਰ ਸ਼ੇਅਰ ਕਰ ਦਿਆ ਕਰੋ ਜੀ, ਰਿਕੁਐਸਟ ਹੈ। ਅਤੇ ਕਿਉਂਕਿ ਮੈਂ ਪਹਿਲਾਂ ਵੀ ਵੀਡੀਓ ਦੇ ਵਿੱਚ ਦੱਸ ਚੁੱਕੀ ਹਾਂ ਵੀ ਮੈਂ ਕੋਈ ਵਲੋਗ ਦਾ ਕੰਮ ਜਿਹੜਾ ਇੱਕ ਕੋਈ ਸ਼ੌਂਕ ਤੌਰ 'ਤੇ ਨਹੀਂ ਕਰਨ ਲੱਗੀ ਸੀ ਵੀ ਮੈਨੂੰ ਕੋਈ ਸ਼ੌਂਕ ਸੀਗਾ ਵੀਡੀਓ ਪਾਉਣ ਦਾ, ਕਿਉਂਕਿ ਮੈਨੂੰ ਮਜਬੂਰੀ ਸੀਗੀ ਵੀ ਮਹਿੰਗਾਈ ਦੇ ਹਿਸਾਬ ਦੇ ਉੱਪਰ ਹੈ ਨਾ, ਜਿੰਨੇ ਵੀ ਜਾਣੇ ਘਰ ਦੇ ਹੋਣ ਉਨੀ ਮਿਹਨਤ ਕਰਨ, ਕੰਮ ਕਰਨ, ਕਮਾਉਣ ਹੈ ਨਾ, ਫਿਰ ਹੀ ਪੂਰਾ ਲਿਆ ਜਾਂਦਾ ਹੈ ਨਾ। ਅਤੇ ਬਾਕੀ ਕੋਈ ਆਪਾਂ ਕੋਈ ਜ਼ਿਆਦਾ ਬਾਹਲੇ ਹੀ ਰਿਚ ਫੈਮਿਲੀ ਦੇ ਵਿੱਚੋਂ ਹੈ ਨਹੀਂ ਗੇ ਹੈ ਨਾ, ਅਤੇ ਇਸ ਕਰਕੇ ਚਲੋ ਹੁੰਦਾ ਵੀ ਚਲੋ ਕੋਈ ਸਹਾਰਾ ਲੱਗ ਜਾਂਦਾ ਹੈ ਨਾ। ਅਤੇ ਬਾਕੀ ਸਾਡੇ ਨਾਲ, ਮੈਂ ਵੈਸੇ ਤੁਹਾਡੇ ਨਾਲ ਆਪਣੀ ਜਿਹੜੀ ਪੂਰੀ ਕਹਾਣੀ ਆ ਮੈਂ ਸ਼ੇਅਰ ਨਹੀਂ ਕੀਤੀ ਗੀ, ਕਿਉਂਕਿ ਬਹੁਤ ਇੱਕ ਧੱਕਾ ਹੀ ਹੋਇਆ ਕਹਿ ਲਓ ਹੈ ਨਾ, ਵੀ ਕੁਛ ਵੀ ਨਹੀਂ ਮਿਲਿਆ ਸੀਗਾ ਸਾਨੂੰ ਅਤੇ ਵਾਹਿਗੁਰੂ ਦਾ ਸਹਾਰਾ ਸੀਗਾ, ਹੋਰ ਆਪਾਂ ਨੂੰ ਕਿਸੇ ਦਾ ਕੋਈ ਸਹਾਰਾ ਨਹੀਂ ਹੈਗਾ। ਅਤੇ ਚਲੋ ਕੋਈ ਗੱਲ ਨਹੀਂ ਸੀ, ਵਾਹਿਗੁਰੂ ਦਾ ਸਹਾਰਾ ਹੀ ਹੋਣਾ ਚਾਹੀਦਾ ਹੈ ਨਾ। ਕਹਿੰਦੇ ਹੁੰਦੇ ਬੰਦੇ ਨੂੰ ਤਾਂ ਬੰਦੇ ਤੱਕ ਮਤਲਬ ਤੱਕ ਦਾ ਹੀ ਰਿਸ਼ਤਾ ਰੱਖਦੇ ਨੇ ਅੱਜ ਕੱਲ੍ਹ, ਅਤੇ ਪਰ ਵਾਹਿਗੁਰੂ ਆਪਾਂ ਨੂੰ ਹਮੇਸ਼ਾ ਹੀ ਸਹਾਰਾ ਦਿੰਦਾ। ਅਤੇ ਬਾਕੀ ਸੱਚੇ ਮਨ ਦੇ ਨਾਲ ਜਦੋਂ ਮਿਹਨਤ ਕਰਦੇ ਹਾਂ ਆਪਾਂ ਤਾਂ ਵਾਹਿਗੁਰੂ ਮਿਹਨਤ ਨੂੰ ਫਲ ਜ਼ਰੂਰ ਲਾਉਂਦਾ ਅਤੇ ਆਪਣੀ ਮਿਹਨਤ ਜਿਹੜੀ ਆ ਉਹ ਜਾਰੀ ਆ, ਵਾਹਿਗੁਰੂ ਜ਼ਰੂਰ ਇੱਕ ਨਾ ਇੱਕ ਦਿਨ ਆਪਾਂ ਨੂੰ ਕਾਮਯਾਬ ਕਰਨਗੇ ਹੈ ਨਾ। ਅਤੇ ਬਾਕੀ ਸਾਰੇ ਭੈਣ ਭਰਾਵਾਂ ਦੇ ਸਾਥ ਅਤੇ ਸਪੋਰਟ ਦੇ ਨਾਲ ਹੀ ਆ ਹੈ ਨਾ। ਜਦੋਂ ਤੁਸੀਂ ਇੱਥੋਂ ਤੱਕ ਲੈ ਆਏ ਤਾਂ ਇਸ ਤੋਂ ਅੱਗੇ ਵੀ ਤੁਸੀਂ ਲੈ ਕੇ ਜਾਣ ਵਾਲੇ ਹੋ, ਤਾਂ ਪਲੀਜ਼ ਮੇਰੀ ਹੱਥ ਬੰਨ੍ਹ ਕੇ ਇਹੀ ਤੁਹਾਨੂੰ ਰਿਕੁਐਸਟ ਹੈ ਕਿ ਤੁਸੀਂ ਜ਼ਰੂਰ ਸਪੋਰਟ ਕਰਿਆ ਕਰੋ ਵੱਧ ਤੋਂ ਵੱਧ, ਕਿਉਂਕਿ ਮਿਹਨਤ ਕਰਨ ਵਾਲੇ ਬੰਦੇ ਨੂੰ ਥੋੜ੍ਹੀ ਜਿਹੀ ਹੋਰ ਜ਼ਿਆਦਾ ਮਿਹਨਤ ਕਰਨੀ ਪੈਂਦੀ ਆ ਤਾਂ ਉਹਨੂੰ ਤਾਂ ਸਪੋਰਟ ਮਿਲਦੀ ਆ, ਜਾਣੀ ਕਿ ਤਾਂ ਸਾਥ ਮਿਲਦਾ ਹੈ ਨਾ। ਅਤੇ ਪਲੀਜ਼ ਤੁਸੀਂ ਜ਼ਰੂਰ ਸਪੋਰਟ ਕਰਿਆ ਕਰੋ। ਅਤੇ ਲਓ ਜੀ, ਆਪਾਂ ਝਾੜੂ ਵਗੈਰਾ ਲਗਾਉਣ ਤੋਂ ਬਾਅਦ ਫਿਰ ਮੈਂ ਲੱਗ ਗਈ ਸੀ ਰੋਟੀ ਲਾਉਣ। ਫਿਲਹਾਲ ਪੋਚਾ ਵਗੈਰਾ ਲਾਉਣਾ ਬਾਕੀ ਆ, ਅਤੇ ਪਰ ਮੈਂ ਕਿਹਾ ਪਹਿਲਾਂ ਮੈਂ ਚੱਲ ਰੋਟੀ ਲਾ ਦਾਂ, ਵੀ ਰੋਟੀ ਸੇਕ ਲਾਂ, ਉਸ ਤੋਂ ਬਾਅਦ ਰੋਟੀ ਖਾ ਕੇ ਅਤੇ ਫਿਰ ਅਗਲੇ ਕੰਮ ਧੰਦੇ ਦੇਖਦੇ ਹਾਂ ਆਪਾਂ, ਜਾਣੀ ਕਿ ਉਸ ਤੋਂ ਬਾਅਦ ਅਗਲੇ ਕੰਮ ਕਰ ਕਰਦੇ ਹਾਂ ਆਪਾਂ, ਪਹਿਲਾਂ ਰੋਟੀ ਸੇਕ ਲਾਂ। ਅਤੇ ਹਾਂਜੀ ਲਓ ਜੀ, ਆਪਾਂ ਰੋਟੀ ਬਣਾ ਲਈ ਸੀ। ਉਸ ਤੋਂ ਬਾਅਦ ਖਾ ਕੇ ਅਤੇ ਭਾਂਡੇ ਵਗੈਰਾ ਮੈਂ ਕਿਹਾ ਵੀ ਚੱਲ ਪਹਿਲਾਂ ਮੈਂ ਸਾਫ਼ ਕਰ ਦਿਆਂ, ਅਤੇ ਹੁਣ ਮੈਂ ਲੱਗੀ ਸੀ ਇੱਥੇ ਭਾਂਡੇ ਮਾਂਜਣ। ਪਹਿਲਾਂ ਮੈਂ ਭਾਂਡੇ ਵਗੈਰਾ ਸਾਫ਼ ਕਰਕੇ ਅਤੇ ਉਸ ਤੋਂ ਬਾਅਦ ਫਿਰ ਆਪਾਂ ਰਸੋਈ ਵਗੈਰਾ ਸਾਫ਼ ਕਰਕੇ ਅਤੇ ਪੋਚਾ ਵਗੈਰਾ ਲਗਾਵਾਂਗੇ। ਅਤੇ ਪਹਿਲਾਂ ਕਰ ਲਾਂ ਭਾਂਡੇ ਸਾਫ਼। ਅਤੇ ਇੱਧਰ ਦੋ ਬੋਤਲਾਂ ਸੀਗੀਆਂ ਲਿਮਕੇ ਵਾਲੀਆਂ ਵਿਹਲੀਆਂ ਹੋਈਆਂ, ਅਤੇ ਇਹਨਾਂ ਨੂੰ ਵੀ ਆਪਾਂ ਚੰਗੀ ਤਰ੍ਹਾਂ ਸਾਫ਼ ਕਰਕੇ ਅਤੇ ਹੁਣ ਇੱਥੇ ਮੈਂ ਧੁੱਪੇ ਰੱਖ ਦੂੰਗੀ। ਫਿਰ ਇਹਦੇ ਵਿੱਚੋਂ ਚਲੋ ਸਮੈਲ ਜਿਹੀ ਵੀ ਗੈਸ ਜਿਹੀ ਨਿਕਲ ਜਾਂਦੀ ਆ, ਤਾਂ ਫਿਰ ਅੱਗੇ ਜਿਵੇਂ ਗਰਮੀ ਦੇ ਵਿੱਚ ਕਈ ਵਾਰੀ ਜਿਵੇਂ ਹੁਣ ਖੇਤ ਬੰਨੇ ਪਾਣੀ ਵਗੈਰਾ ਹੈ ਨਾ ਜਾਇਆ ਕਰੂਗਾ, ਕਿਉਂਕਿ ਅਗਾਂਹ ਸੀਜ਼ਨ ਹੁਣ ਚੱਲ ਪੈਣਾ ਹੈ ਨਾ ਵਾਢੀ ਦਾ ਕੰਮ, ਤਾਂ ਫਿਰ ਜ਼ਰੂਰਤ ਹੀ ਆ ਹਰੇਕ ਚੀਜ਼ ਦੀ। ਅਤੇ ਸਾਫ਼ ਕਰਕੇ ਆਪਾਂ ਰੱਖ ਲੈਂਦੇ ਹਾਂ। ਅਤੇ ਹੁਣ ਪਹਿਲਾਂ ਮੈਂ ਭਾਂਡੇ ਸਾਫ਼ ਕਰ ਲਾਂ।
ਅਤੇ ਪਾਣੀ ਮੈਂ ਇੱਥੇ ਬੱਠਲਾਂ ਦੋਨਾਂ ਦੇ ਵਿੱਚ ਪਾ ਕੇ ਰੱਖ ਲਿਆ ਸੀਗਾ ਅਤੇ ਇੱਥੇ ਮੈਂ ਤਾਂ ਲੱਗ ਗਈ ਕਿਉਂਕਿ ਇੱਥੇ ਨਾ ਹੁਣ ਡੇਕ ਦੀ ਛਾਂ ਹੁੰਦੀ ਆ ਅਤੇ ਚਲੋ ਇੱਥੇ ਵਧੀਆ ਛਾਵੇਂ ਵਧੀਆ ਸੌਖੇ ਰਹਿੰਦੇ ਹਾਂ। ਅਤੇ ਨਾਲੇ ਮੈਂ ਭਾਂਡੇ ਹੁਣ ਧੋ ਕੇ ਧੁੱਪੇ ਰੱਖ ਦੂੰਗੀ ਅਤੇ ਜਦ ਤੱਕ ਮੈਂ ਰਸੋਈ ਵਗੈਰਾ ਸਾਫ਼ ਕਰੂੰਗੀ ਅਤੇ ਭਾਂਡਿਆਂ ਨੂੰ ਧੁੱਪ ਲੱਗ ਜੂਗੀ। ਅਤੇ ਹਾਂਜੀ ਲਓ ਜੀ, ਆਪਾਂ ਸਾਰੇ ਜਿਹੜੇ ਭਾਂਡੇ ਸੀਗੇ ਉਹ ਮੈਂ ਮਾਂਜ ਲਏ ਸੀਗੇ ਅਤੇ ਹੁਣ ਮੈਂ ਲੱਗੀ ਹਾਂ ਇਹਨਾਂ ਨੂੰ ਧੋਣ। ਧੋ ਕੇ ਅਤੇ ਜਾਣੀ ਕਿ ਇੱਕ ਬੱਠਲ ਦੇ ਵਿੱਚ ਧੋ ਕੇ ਦੂਸਰੇ 'ਚ ਰੱਖ ਰਹੀ ਹਾਂ, ਕਿਉਂਕਿ ਇਸ ਤਰ੍ਹਾਂ ਹੁੰਦਾ ਵੀ ਫਿਰ ਜ਼ਿਆਦਾ ਪਾਣੀ ਖਰਾਬ 'ਚ ਹੋ ਜਾਂਦਾ ਇੱਕ ਸਾਈਡ ਵਾਲਾ, ਤਾਂ ਕਰਕੇ ਦੋ ਹੀ ਥਾਈਂ ਧੋਨੀ ਹੁੰਦੀ ਹਾਂ। ਬਾਕੀ ਸਾਰੇ ਕੰਮਾਂ ਦਾ ਆਪੋ ਆਪਣਾ ਤਰੀਕਾ ਹੁੰਦਾ ਹੈ ਨਾ, ਕੰਮ ਕਾਰ ਤਾਂ ਸਾਰੀਆਂ ਭੈਣਾਂ ਕਰਦੀਆਂ। ਚਲੋ ਇਸ ਤਰ੍ਹਾਂ ਵੀ ਮੈਂ ਹੈ ਨਾ ਵਲੋਗ ਪਾਉਂਦੀ ਹਾਂ ਅਤੇ ਇਹ ਜਿਹੜੀਆਂ ਭੈਣਾਂ ਵਲੋਗ ਨਹੀਂ ਪਾਉਂਦੀਆਂ, ਕੰਮ ਤਾਂ ਉਹ ਵੀ ਕਰਦੀਆਂ ਨੇ। ਅਤੇ ਤਰੀਕਾ ਹੁੰਦਾ ਜੀ ਆਪੋ ਆਪਣੇ ਕੰਮ ਕਰਨ ਦਾ ਹੈ ਨਾ, ਕੋਈ ਕਿਸ ਤਰੀਕੇ ਨਾਲ ਕਰਦਾ, ਕੋਈ ਕਿਸ ਤਰੀਕੇ ਨਾਲ ਕੰਮ ਕਰਦਾ ਹੈ ਨਾ। ਕੰਮ ਤਾਂ ਸਾਰੇ ਹੀ ਕਰਦੇ ਨੇ, ਕਿਉਂਕਿ ਅੱਜ ਕੱਲ੍ਹ ਦੀ ਮਹਿੰਗਾਈ ਤਾਂ ਕਿਸੇ ਨੂੰ ਵਿਹਲਾ ਨਹੀਂ ਬੈਠਣ ਦਿੰਦੀ ਗੀ ਹੈ ਨਾ। ਜੇਕਰ ਜੇਕਰ ਆਪਾਂ ਉਹੀ ਗੱਲ ਪੂਰੀ ਮਿਹਨਤ ਕਰਦੇ ਹਾਂ ਤਾਂ ਫਿਰ ਵੀ ਪੂਰਾ ਨਹੀਂ ਲਿਆ ਜਾਂਦਾ ਗਾ। ਅਤੇ ਬਾਕੀ ਆਪਾਂ ਤੁਹਾਨੂੰ ਆਪਣੀ ਜਿਹੜੀ ਜ਼ਿੰਦਗੀ ਦਾ ਪੂਰਾ ਸੱਚ ਆ, ਸੱਚਾਈ ਕੀ ਆ, ਸਾਰੀ ਆਪਣੇ ਪਰਿਵਾਰ ਦੀ ਸੱਚਾਈ ਕੀ, ਸਾਡੇ ਨਾਲ ਹੋਇਆ ਕੀ ਹਿਸਾਬ ਕਿਤਾਬ ਆ, ਪੂਰੀ ਆਪਾਂ ਡਿਟੇਲ ਦੇ ਵਿੱਚ ਤੁਹਾਡੇ ਨਾਲ ਵੀਡੀਓ ਜ਼ਰੂਰ ਸ਼ੇਅਰ ਕਰਾਂਗੇ, ਬਣਾਵਾਂਗੇ ਆਪਾਂ। ਅਤੇ ਵੀ ਫੈਮਿਲੀ ਦੇ ਵਿੱਚ ਕੌਣ ਕੌਣ ਨੇ ਅਤੇ ਕੀ ਸਾਰਾ ਡਿਟੇਲ ਆਪਾਂ ਤੁਹਾਨੂੰ ਦੱਸਾਂਗੇ। ਅਤੇ ਪਰ ਬਣਾਵਾਂਗੇ, ਟਾਈਮ ਆਉਣ ਦਿਓ, ਫਿਰ ਆਪਾਂ ਬਣਾਵਾਂਗੇ, ਕਿਉਂਕਿ ਹਾਲੇ ਤਾਂ ਕਿਉਂਕਿ ਇਸ ਤੋਂ ਪਹਿਲਾਂ ਵੀ ਮੈਂ ਬਹੁਤ ਗੱਲਾਂ ਬਾਤਾਂ ਸੁਣੀਆਂ, ਮੈਂ ਬਹੁਤ ਕੁਛ ਸਹਾਰਿਆ ਏ। ਕਈ ਵਾਰੀ ਮਨ ਵੀ ਦੁਖੀ ਹੁੰਦਾ, ਪਰੇਸ਼ਾਨ ਹੋ ਜਾਂਦਾ ਹੈ ਨਾ ਵੀ ਵੀ ਇੰਨਾ ਕੁਛ ਸਹਾਰਨਾ ਬਹੁਤ ਔਖਾ ਏ। ਪਰ ਚਲੋ ਕੋਈ ਗੱਲ ਨਹੀਂ ਜੀ, ਟਾਈਮ ਆਉਣ 'ਤੇ ਆਪਾਂ ਸਾਰਿਆਂ ਦੇ ਸਵਾਲਾਂ ਦੇ ਜਿਹੜੇ ਜਵਾਬ ਆ ਦੇਵਾਂਗੇ। ਅਤੇ ਹਾਲੇ ਆਪਾਂ ਚੁੱਪ ਹਾਂ ਵੀ ਚਲੋ ਕੋਈ ਗੱਲ ਨਹੀਂ, ਕਿਉਂਕਿ ਆਪਾਂ ਤਾਂ ਕਿਸੇ ਨੂੰ ਜਵਾਬ ਦੇਣ ਵਾਲੇ ਕੌਣ ਹੁੰਦੇ ਹਾਂ। ਕਹਿੰਦੇ ਹੁੰਦੇ ਉਹ ਵਾਹਿਗੁਰੂ ਹੁੰਦਾ ਹੈ ਨਾ, ਵਾਹਿਗੁਰੂ ਆਪੇ ਨਿਆਂ ਕਰਦਾ ਹੈ, ਕਿਉਂਕਿ ਹਮੇਸ਼ਾ ਜਿੱਤ ਸੱਚਾਈ ਦੀ ਹੁੰਦੀ ਆ। ਅਤੇ ਬਾਕੀ ਇਸ ਤਰ੍ਹਾਂ ਹੁੰਦਾ ਵੀ ਜਿਹੜਾ ਝੂਠ ਹੁੰਦਾ ਨਾ, ਚਲੋ ਉਹ ਕੇਰਾਂ ਤਾਂ ਆਪਣਾ ਜਿਹੜਾ ਕਹਿੰਦੇ ਹੁੰਦੇ ਆ ਹੁਕਮ ਜਿਹਾ ਜਮਾ ਲੈਂਦਾ ਹੈ ਨਾ, ਵੀ ਰੌਲਾ ਪਾ ਕੇ ਉਹ ਕਰ ਲੈਂਦਾ। ਪਰ ਕੋਈ ਗੱਲ ਨਹੀਂ ਜੀ, ਆਪਾਂ ਚੁੱਪ ਕਰਕੇ ਆਪਾਂ ਬਰਦਾਸ਼ਤ ਕਰ ਰਹੇ ਹਾਂ ਹੈ ਨਾ। ਅਤੇ ਕਈ ਵਾਰੀ ਇਸ ਤਰ੍ਹਾਂ ਹੁੰਦਾ ਵੀ ਸਹਿਣਸ਼ੀਲਤਾ ਬੰਦੇ ਦੇ ਵਿੱਚ ਖਤਮ ਹੋ ਜਾਂਦੀ ਹੈ ਹੈ ਨਾ, ਕਿਉਂਕਿ ਜਦੋਂ ਪਾਣੀ ਸਿਰ ਤੋਂ ਲੰਘ ਜੇ ਨਾ, ਫਿਰ ਅੱਕਿਆ ਬੰਦਾ ਬੋਲ ਪੈਂਦਾ। ਅਤੇ ਪਰ ਕੋਈ ਗੱਲ ਨਹੀਂ ਜੀ, ਆਪਾਂ ਪੂਰੀ ਵੀਡੀਓ ਦੇ ਵਿੱਚ ਤੁਹਾਨੂੰ ਵੀ ਦੱਸਾਂਗੇ ਅਤੇ ਜਿਨ੍ਹਾਂ ਨੂੰ ਜਵਾਬ ਦੇਣਾ ਬਣਦਾ ਅਤੇ ਉਹਨਾਂ ਨੂੰ ਵੀ ਦੇਵਾਂਗੇ। ਜਦੋਂ ਵਾਹਿਗੁਰੂ ਨੇ ਮਿਹਰ ਕੀਤੀ, ਵਾਹਿਗੁਰੂ ਨੇ ਆਪਾਂ ਨੂੰ ਹੁਕਮ ਬਖਸ਼ਿਆ ਕਿ ਤੂੰ ਹੁਣ ਇਹਨਾਂ ਨੂੰ ਜਵਾਬ ਦੇ, ਹੈ ਨਾ, ਜਾਣੀ ਕਿ ਵਾਹਿਗੁਰੂ ਜਵਾਬ ਦੇਊ ਤਾਂ ਫਿਰ ਆਪਾਂ ਤੁਹਾਨੂੰ ਦੱਸਾਂਗੇ, ਆਪਾਂ ਤਾਂ ਚਲੋ ਕੌਣ ਆ। ਅਤੇ ਲਓ ਜੀ, ਆਪਾਂ ਭਾਂਡੇ ਵਗੈਰਾ ਸਾਰੇ ਕਰ ਲਏ ਸਾਫ਼ ਅਤੇ ਉਸ ਤੋਂ ਬਾਅਦ ਭਾਂਡੇ ਸੁੱਕ ਗਏ ਸੀਗੇ ਅਤੇ ਫਿਰ ਮੈਂ ਹੁਣ ਭਾਂਡੇ ਜਿਹੜੇ ਆ ਉਹ ਰੈਕ ਦੇ ਵਿੱਚ ਲਗਾ ਦਿੱਤੇ ਨੇ ਅਤੇ ਹੁਣ ਆਪਾਂ ਗੈਸ ਸਲੈਬ ਸਾਫ਼ ਕਰਦੇ ਹਾਂ ਚੰਗੀ ਤਰ੍ਹਾਂ। ਅਤੇ ਹਾਂਜੀ, ਬਾਕੀ ਸੱਚ ਨਾ ਮੈਨੂੰ ਇੱਕ ਕਮੈਂਟ ਵੀ ਆਇਆ ਸੀਗਾ, ਉਹਨਾਂ ਨੇ ਪੁੱਛਿਆ ਸੀਗਾ ਜਿਹੜਾ ਤੁਸੀਂ ਰਸੋਈ ਦੇ ਵਿੱਚ ਵਾਲਪੇਪਰ ਲੱਗਾ ਹੋਇਆ ਇਹ ਵਾਟਰਪਰੂਫ ਆ? ਹਾਂਜੀ, ਬਿਲਕੁਲ ਇਹ ਵਾਟਰਪਰੂਫ ਆ, ਇਹ ਜਲਦੀ ਖਰਾਬ ਨਹੀਂ ਹੁੰਦਾ। ਉਹਨਾਂ ਨੇ ਪੁੱਛਿਆ ਸੀ ਵੀ ਕਿੰਨਾ ਕੁ ਟਾਈਮ ਹੋ ਗਿਆ ਤੁਹਾਨੂੰ। ਫਿਲਹਾਲ ਇਹ ਤਾਂ ਮੈਂ ਦੁਬਾਰਾ ਉੱਤੇ ਹੁਣ ਹੀ ਲਾਇਆ, ਪਹਿਲਾਂ ਜਿਹੜਾ ਲੱਗਾ ਹੋਇਆ ਸੀ ਬਲੈਕ ਵਾਲਾ ਤੁਸੀਂ ਦੇਖ ਰਹੇ ਹੋ ਇੱਧਰਲੀ ਸਾਈਡ ਅਤੇ ਇਹ ਬਹੁਤ ਟਾਈਮ ਦਾ ਲੱਗਿਆ ਹੋਇਆ ਸੀਗਾ ਅਤੇ ਬਿਲਕੁਲ ਵੀ ਖਰਾਬ ਨਹੀਂ ਹੋਇਆ। ਅਤੇ ਬਸ ਉਹ ਤਾਂ ਮੈਨੂੰ ਮੇਰਾ ਆਪਦਾ ਹੀ ਮਨ ਝੱਕ ਗਿਆ ਸੀਗਾ ਉਸ ਕਲਰ ਤੋਂ, ਤਾਂ ਕਰਕੇ ਮੈਂ ਥੋੜ੍ਹਾ ਜਿਹਾ ਚੇਂਜ ਕਰਤਾ ਅਤੇ ਵੈਸੇ ਬਿਲਕੁਲ ਵੀ ਖਰਾਬ ਨਹੀਂ ਹੁੰਦਾ ਗਾ ਅਤੇ ਵਾਟਰਪਰੂਫ ਆ ਇਹ ਜੀ ਅਤੇ ਵਧੀਆ ਰਹਿੰਦਾ ਹੈ, ਨਹੀਂ ਖਰਾਬ ਹੁੰਦਾ ਗਾ ਇਹ। ਅਤੇ ਹਾਂਜੀ, ਲਓ ਜੀ, ਆਪਾਂ ਜਿਹੜੀ ਰਸੋਈ ਸੀਗੀ ਉਹ ਕਰਤੀ ਸਾਫ਼, ਜਾਣੀ ਕਿ ਸਲੈਬ ਵਗੈਰਾ ਸਾਫ਼ ਹੋ ਗਈ, ਗੈਸ ਵੀ ਹੋ ਗਿਆ। ਅਤੇ ਨਾਲ ਦੀ ਨਾਲ ਹੀ ਮੈਂ ਫਰਿੱਜ ਦੇ ਉੱਪਰ ਵੀ ਮਾਰ ਦਿੰਦੀ ਹੁੰਦੀ ਕੱਪੜਾ ਵੀ ਚਲੋ ਹੈ ਨਾ ਸਾਫ਼ ਹੋ ਜਾਂਦੀ ਹੈ। ਵੈਸੇ ਤਾਂ ਚਲੋ ਹੁੰਦੀ ਸਾਫ਼ ਹੀ ਸੀਗੀ, ਬਟ ਨਾਲ ਦੀ ਨਾਲ ਮੈਂ ਇਹਦੇ 'ਚ ਵੀ ਮਾਰ ਦਿੰਦੀ ਹੁੰਦੀ ਕੱਪੜਾ। ਅਤੇ ਹਾਂਜੀ, ਲਓ ਜੀ, ਆਪਾਂ ਰਸੋਈ ਸਾਫ਼ ਕਰਨ ਤੋਂ ਬਾਅਦ ਰਸੋਈ 'ਚ ਵੀ ਪੋਚਾ ਵਗੈਰਾ ਲਗਾਤਾ ਸੀਗਾ ਅਤੇ ਉਸ ਤੋਂ ਬਾਅਦ ਆਪਾਂ ਹੁਣ ਇੱਥੇ ਰਹਿੰਦਾ ਸੀ ਆਪਣਾ ਪੋਚਾ ਅਤੇ ਇੱਧਰ ਲਾ ਦਿੰਦੇ ਹਾਂ। ਪਿਛਲੇ ਕਮਰਿਆਂ ਦੇ ਵਿੱਚ ਵੀ ਪੋਚਾ ਲੱਗ ਚੁੱਕਿਆ ਅਤੇ ਅੱਜ ਮੈਂ ਫਿਲਹਾਲ ਸਟੈਂਡ ਵਾਲੇ ਪੋਚੇ ਦੇ ਨਾਲ ਪੋਚੇ ਹੀ ਲਗਾਉਂਗੀ। ਅਤੇ ਆਪਾਂ ਹੁਣ ਲਗਾਉਂਦੇ ਹਾਂ ਸਾਰੇ ਇੱਥੇ ਪੋਚਾ, ਕਰਦੇ ਹਾਂ ਜੀ ਸਾਫ਼ ਸਫਾਈ, ਜਾਣੀ ਕਿ ਪੂਰਾ ਘਰ ਜਿਹੜਾ ਚਮਕਾ ਦਿੰਦੇ ਹਾਂ, ਕਿਉਂਕਿ ਜਦੋਂ ਘਰ ਸਾਫ਼ ਹੁੰਦਾ ਨਾ ਫਿਰ ਆਪਣੇ ਮਨ ਨੂੰ ਵੀ ਵਧੀਆ ਸਕੂਨ ਮਿਲਦਾ ਹੈ ਨਾ ਅਤੇ ਸੋਹਣਾ ਲੱਗਦਾ ਹੈ। ਅਤੇ ਆਪਾਂ ਹੁਣ ਸਾਰੇ ਪੋਚਾ ਵਗੈਰਾ ਜਿਹੜਾ ਲਾ ਕੇ ਅਤੇ ਕੰਮ ਕਰਦੇ ਹਾਂ ਖਤਮ, ਬਸ ਇਕੱਲਾ ਪੋਚਾ ਰਹਿ ਗਿਆ, ਬਾਕੀ ਸਾਰਾ ਕੰਮ ਜਿਹੜਾ ਹੋ ਚੁੱਕਿਆ ਖਤਮ। ਅਤੇ ਬਾਕੀ ਜਿਹੜਾ ਵੀ ਇਨਸਾਨ ਨਾ ਬਾਹਰੋਂ ਆਪਾਂ ਨੂੰ ਦੇਖਣ 'ਚ ਕਠੋਰ ਲੱਗਦਾ ਹੁੰਦਾ ਨਾ, ਅਤੇ ਉਹ ਅੰਦਰੋਂ ਬਹੁਤ ਟੁੱਟਿਆ ਹੁੰਦਾ, ਕਿਉਂਕਿ ਉਹ ਉਹਨੇ ਇੰਨੇ ਧੋਖੇ ਕਹਿ ਲਓ, ਇੰਨੀਆਂ ਬੇਈਮਾਨੀਆਂ ਕੀਤੀਆਂ ਹੁੰਦੀਆਂ ਉਹਨਾਂ ਦੇ ਨਾਲ ਕਈਆਂ ਨੇ, ਜਾਣੀ ਕਿ ਉਹਨੇ ਬਹੁਤ ਕੁਝ ਸਹਿਣ ਕੀਤਾ ਹੁੰਦਾ। ਸਹਿਣ ਆਪਾਂ ਕਰਕੇ ਹੀ ਆਪਾਂ ਜਿਹੜਾ ਕਠੋਰ ਬਣਦੇ ਅੰਦਰੋਂ, ਹੈ ਨਾ, ਕਿਉਂਕਿ ਜਿਹੜਾ ਬਾਹਰੋਂ ਹੱਸਦੇ ਨੂੰ ਦੇਖ ਕੇ ਜੱਜ ਨਾ ਕਰਿਆ ਕਰੋ, ਉਹਦੇ ਅੰਦਰ ਪਤਾ ਨਹੀਂ ਕੀ ਕੁਛ ਚੱਲ ਰਿਹਾ ਹੁੰਦਾ, ਕੀ ਕੁਛ ਉਹਦੇ ਨਾਲ ਬੀਤੀ ਹੁੰਦੀ, ਉਹਨੇ ਕੀ ਕੁਛ ਸਹਾਰਿਆ ਹੁੰਦਾ ਹੈ। ਅਤੇ ਚਲੋ ਜੀ, ਹੁਣ ਆਪਣੇ ਸਵੇਰ ਦੇ ਕੰਮ ਹੋ ਚੁੱਕੇ ਨੇ ਖਤਮ ਅਤੇ ਕਰਦੇ ਹਾਂ ਵੀਡੀਓ the and. Video ਕਿਵੇਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ, ਚੰਗੀ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ, ਚੈਨਲ ਤੇ ਨਵੇਂ ਹੋ ਤਾਂ ਕਰ ਲਓ ਸਬਸਕ੍ਰਾਈਬ। ਠੀਕ ਹੈ ਜੀ, ਮਿਲਦੇ ਹਾਂ ਨੈਕਸਟ ਬਲੌਗ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ। ਹੱਸਦੇ ਰਹੋ, ਵਸਦੇ ਰਹੋ, ਖੁਸ਼ ਰਹੋ, ਤੰਦਰੁਸਤ ਰਹੋ। Bye bye.